ਹਾਂਜੀ, ਕੀ ਕਹਿਣਾ ਚਾਹੇਂਗੇ? ਅੱਜ ਲੁਧਿਆਣਾ ਸਿਵਲ ਹਸਪੀਟਲ ਵਿਜ਼ਿਟ ਕੀਤੀ ਗਈ ਆ, ਕੀ ਕੀ ਅੱਜ ਮੀਟਿੰਗ ਹੋਈ ਹੈ, ਕੀ ਕੀ ਜਿਹੜੇ ਡਾਇਰੈਕਸ਼ਨ ਦਿੱਤੇ?
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ੀਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸਦੇ ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ। ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਅ, ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਹੈ ਜਾਂ ਉਹਦੇ ਨਾਲ ਕੋਈ ਅ, ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ। ਮਤਲਬ ਘੱਟੋ ਘੱਟ ਇੱਕ ਸੈਂਟਰ ਐਸੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ ਉਹਨੂੰ ਓਵਰਕਮ ਕਿੱਦਾਂ ਕਰਨਾ। ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੇ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਅ, ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਨੇ, ਸਿਵਲ ਹਸਪਤਾਲ 'ਚ ਜ਼ਿਆਦਾ ਭੀੜ ਪੈ ਜਾਂਦੀ, ਜਿਹੜੇ ਬਾਕੀ ਹਸਪੀਟਲ ਵੀ ਬਣੇ ਆ, ਉਹ 'ਚ ਸਰ ਡਾਕਟਰ ਨਹੀਂ ਹੈਗੇ ਜਾਂ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ?
ਅ, ਡਾਕਟਰ ਭਰਤੀ ਕੀਤੇ ਆ ਜੀ ਅਸੀਂ। ਇੱਕ ਰਿਕਾਰਡ ਜਿਹੜਾ ਤੁਸੀਂ ਕਹ ਲਓ ਵੀ ਇੱਕ ਹਜ਼ਾਰ ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ। ਇੱਕ ਹਜ਼ਾਰ ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਮੋਡ 'ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ ਭਰਤੀ ਕਰ ਰਹੇ ਹਾਂ।
ਜੀ
ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ। ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ ਪੰਦਰਾਂ ਵੀਹ ਸਾਲ ਦਾ ਗੈਪ ਸੀਗਾ ਉਹ ਅਸੀਂ ਅ, ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ ਵੀਹ ਪੱਚੀ ਪਰਸੈਂਟ ਰਹਿੰਦਾ ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ
ਜੀ ਸਰ। ਇੱਕ ਸਰ, ਮੁਹੱਲਾ ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਆ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਹੈ ਕਿ ਸੈਂਟਰ ਤੋਂ ਟੀਮ ਆਈ ਹੈ ਅਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਬੋਰਡ ਹਟਾ ਤਾ।
ਸਰ, ਡੇਂਗੂ ਦਾ ਪਿਛਲੀ
ਸਰ, ਇੱਕ ਵਿਵਾਦ ਚੱਲ ਕੀ ਰਿਹਾ ਵਾ ਜੀ?
ਦੇਖੋ, ਅ, ਸੈਂਟਰ ਦਾ ਜਿਹੜਾ ਹੈਗਾ ਉਹ ਅ, ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ, ਅਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਅ, ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ, ਅਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ।
ਜੀ ਸਰ। ਬਿਲਕੁਲ।
ਅਸੀਂ ਉਹ ਬ੍ਰਾਂਡਿੰਗ ਕਰਤੀ ਹੈ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਅ, ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਸੰਤਾਲੀ ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ ਇੱਕ ਸੌ ਸੱਤ ਮੈਡੀਸਨ ਦੇ ਰਹੇ ਹਾਂ, ਉਹ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਦਾ। ਇਸੇ ਤਰ੍ਹਾਂ ਤਕਰੀਬਨ ਸਾਢੇ ਤਿੰਨ ਸੌ ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ।
ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ ਸੀਐਮਸੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ, ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ ਡੀਐਮਸੀ 'ਚ ਸਾਡਾ government medical college Amritsar, Patiala, heart ਦਾ ਜਿਹੜਾ ਹੈਗਾ ਉਹ ਅ, ਜਿਹੜਾ ਅ, ਤੁਹਾਡਾ ਦਸੂਹੇ ਦੇ ਵਿੱਚ, ਦੁਰਾਹੇ ਦੇ ਵਿੱਚ, ਅ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਅ, ਜਿਹੜਾ ਤੀਹ ਹਜ਼ਾਰ ਦਾ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਨੀਅਰੈਸਟ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੋਵੇ, ਪਟਿਆਲੇ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਉੱਥੇ ਸ਼ਿਫਟ ਕਰਕੇ ਉਹਨਾਂ ਦੀ ਸਟੈਂਟ ਵਗੈਰਾ ਸਾਰਾ ਕੁਝ ਫ੍ਰੀ ਪੈ ਰਿਹਾ ਹੈਗਾ। ਸੋ ਇਹ ਅ, ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਅ, ਸਿਰਫ ਗੱਲ ਫੋਟੋਆਂ ਦੀ ਕਰਦੇ ਆ ਵੀ ਫੋਟੋ ਕੀ ਲਾਉਂਦੇ ਆ, ਉਹਨਾਂ ਨੂੰ ਕੋਈ ਫੋਟੋਆਂ ਦੀ ਗੱਲ ਨਾ ਕਰੋ, ਸਰਵਿਸ ਦੀ ਗੱਲ ਕਰੋ।
ਜੀ ਜੀ
ਕਿਸੇ ਵੀ ਜਿਹੜੀ ਡਬਲ ਇੰਜਨ ਸਰਕਾਰ ਹੈ ਬੀਜੇਪੀ ਦੀ, ਮੈਨੂੰ ਇਸ ਤੋਂ ਬਿਹਤਰ ਮਾਡਲ ਦਿਖਾ ਦੇਣ ਉਹਦੇ 'ਚ ਤੇ ਅਸੀਂ ਉਹਨਾਂ ਦੀ ਸਾਰੀਆਂ ਗੱਲਾਂ ਮੰਨ ਲੈਣਗੇ, ਨਹੀਂ ਸਾਡੀ ਕੋਈ ਗੱਲ ਮੰਨ ਲੈਣ। ਸਾਡਾ ਰੋਡ ਸੇਫਟੀ ਵਾਲਾ ਜਿਹੜਾ ਹੈਗਾ ਸੜਕ ਸੁਰੱਖਿਆ ਫੋਰਸ ਐਂਡ ਜਿਹੜਾ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ। ਔਰ ਸਾਡਾ ਜਿਹੜਾ ਇਹ ਹੈਗਾ ਸਟ੍ਰੋਕ ਪ੍ਰੋਜੈਕਟ ਔਰ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ, ਇਹਦੀ ਗਲੋਬਲ ਚਰਚਾ ਹੋ ਰਹੀ ਹੈ।
ਜੀ ਸਰ।
ਜਿਹੜਾ ਸਡਨ ਕਾਰਡੀਅਕ ਡੈਥ ਤੇ ਸਾਡਾ ਪ੍ਰੋਜੈਕਟ ਹੈ, ਉਹਦੀ ਗਲੋਬਲ ਚਰਚਾ ਹੋ ਰਹੀ ਹੈ ਔਰ ਇਹਨੂੰ ਸਾਰੀ ਦੁਨੀਆ ਰੈਪਲੀਕੇਟ ਕਰ ਰਹੀ ਹੈ ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ।
ਸਰ, ਡੇਂਗੂ ਦੇ ਕਿੰਨੇ ਕੇਸ ਹੋ ਚੁੱਕੇ ਨੇ ਪੂਰੇ ਪੰਜਾਬ ਜਾਂ ਡੈਥ ਕੇਸ ਕਿੰਨੇ ਹੋਏ, ਕੀ ਕਹਿਣਾ ਚਾਹੁੰਦੇ ਹੋ ਲੁਧਿਆਣਾ ਦੇ?
ਸਰ, ਡੇਂਗੂ ਤੇ ਵੀ ਕੰਮ ਹੋ ਰਿਹਾ?
ਦੇਖੋ, ਸਾਡੇ ਦੋ ਹਜ਼ਾਰ ਤੇਈ ਚ ਅੱਠ ਹਜ਼ਾਰ, ਸਾਢੇ ਅੱਠ ਹਜ਼ਾਰ ਕੇਸ ਹੋਏ ਸੀਗੇ। ਅ, ਜਿਹੜਾ ਚੌਵੀ ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ ਸੀ, ਉਦੋਂ ਸਾਡੇ ਜਿਹੜੇ ਕੇਸ ਸੀਗੇ ਅ, ਤਕਰੀਬਨ ਤਕਰੀਬਨ ਜਿਹੜੇ ਮੇਰੇ ਖਿਆਲ ਅ, ਸੀਗੇ ਪੱਚੀ ਸੌ ਜਾਂ ਛੱਬੀ ਸੌ ਸੀਗੇ। ਇਸ ਵਾਰੀ ਸਾਡੇ ਕੇਸਸ ਬਹੁਤ ਕੰਟਰੋਲ ਚੱਲ ਰਹੇ ਸੀਗੇ, ਪਰ ਹੁਣ ਥੋੜ੍ਹੇ ਜਿਹੇ ਪਿੱਛੇ ਵਧੇ ਆ। ਹੁਣ ਸਾਡੇ ਮੇਰੇ ਖਿਆਲ ਸਵਾ ਕੁ ਤਿੰਨ ਹਜ਼ਾਰ, ਤਿੰਨ ਸੌ, ਪੈਂਤੀ ਸੌ ਪਹੁੰਚੇ। ਅਜੇ ਵੀ ਅਸੀਂ ਸੱਠ ਪਰਸੈਂਟ ਘੱਟ ਹੈ, ਹੁਣ ਘਟਣੇ ਸ਼ੁਰੂ ਹੋ ਗਿਆ ਕੇਸਸ। ਨਾਈਟ ਟੈਂਪਰੇਚਰ ਨੀਚੇ ਆ ਗਿਆ, ਸੋ ਹੋਪਫੁਲੀ ਦਸ ਪੰਦਰਾਂ ਦਿਨ ਜਿਹੜੀ ਹੋ ਜਾਏਗੀ। ਇਸ ਤੋਂ ਸਿਵਾਏ ਅਸੀਂ ਫੌਗਿੰਗ, ਸਪਰੇ ਔਰ ਡੋਰ ਟੂ ਡੋਰ ਚੈਕਿੰਗ, ਸਾਡੀਆਂ ਵੀਹ ਹਜ਼ਾਰ ਆਸ਼ਾ ਵਰਕਰਸ ਔਰ ਛੱਤੀ ਹਜ਼ਾਰ ਨਰਸਿੰਗ ਸਟੂਡੈਂਟਸ ਜਿਹੜੀਆਂ ਹੈਗੀਆਂ, we have pressed them into survey। ਸਾਡੇ ਡਾਕਟਰਸ ਵੀ ਜਾ ਕੇ ਘਰ ਘਰ ਚੈੱਕ ਕਰਦੇ ਆ ਜਿੱਥੇ ਵੀ ਡੈਂਗੀ ਦਾ ਕੇਸਸ ਆਉਂਦਾ। ਡੈਥ ਸਿਰਫ ਅਜੇ ਤੱਕ ਤਿੰਨ ਜਾਂ ਚਾਰ ਹੋਈਆਂ ਹੈਗੀਆਂ ਤੇ ਜਿਹੜੀ ਸਿਚੁਏਸ਼ਨ ਹੈ ਉਹ ਮੇਰੇ ਵਾਸਤੇ ਤਾਂ ਇੱਕ ਡੈਥ ਵੀ ਬਹੁਤ ਹੈ, ਲੇਕਿਨ ਉਹ ਵੀ ਬੜੀ ਅਨਫੋਰਚੂਨੇਟ ਹੈ ਔਰ ਜਿਹੜਾ ਡੈਂਗੀ ਹੋਣਾ ਵੀ ਕੋਈ ਮਾੜੀ ਗੱਲ ਹੈ, ਬਟ ਇਹਦੇ 'ਚ ਲੋਕਾਂ ਦੀ ਕੋਆਪਰੇਸ਼ਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜਾ ਮੱਛਰ ਹੈ ਘਰ 'ਚ ਬਰੀਡ ਕਰਦਾ। ਫਰਿੱਜ ਦੀ ਟਰੇ ਦੇ ਵਿੱਚ ਜਿਹੜਾ ਨੀਚੇ ਹੁੰਦੀ ਆ, ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ, ਉਹਦੇ ਵਿੱਚ ਲੋਕਾਂ ਦੇ ਸਾਡੇ ਚੰਗੀ ਗੱਲ ਹੈ ਕਿ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਹੋਰ ਦੂਜਾ ਜਾਂ ਕੰਸਟਰਕਸ਼ਨ ਸਾਈਟ 'ਤੇ ਜਿੰਨੇ ਕੰਟੇਨਰ ਹੁੰਦੇ ਆ, ਲੇਕਿਨ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਭਰ ਦੇਣਾ ਚਾਹੀਦਾ ਤੇ ਲੋਕ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾ ਸਕਦੇ। ਅਸੀਂ ਟੀਚਰਸ ਦੀ ਟ੍ਰੇਨਿੰਗ ਕਰ ਰਹੇ ਹਾਂ, ਵਿੱਚੋਂ ਦੀ ਫਲੱਡਸ ਆ ਗਏ ਸੀਗੇ, ਬੱਚਿਆਂ ਦੀ ਸਕੂਲ ਦੇ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ ਤੇ ਸਾਡੇ ਕੋਲੇ ਵੀਹ ਲੱਖ ਦੀ ਜਿਹੜੀ ਸਟੂਡੈਂਟ ਪੋਪੂਲੇਸ਼ਨ ਹੈ, ਦੋ ਮਿਲੀਅਨ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ। ਇਸੇ ਤਰ੍ਹਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਆ, ਉਹਨਾਂ ਬਾਰੇ ਦੇ ਰਹੇ ਹਾਂ। ਬੱਚੇ ਨੂੰ ਆਪਣਾ ਹਾਈਟ, weight ਔਰ ਉਹਨੂੰ ਆਪਣਾ ਹੀਮੋਗਲੋਬਿਨ, ਆਪਣੀ ਵਿਜ਼ਨ ਹਰ ਸਟੂਡੈਂਟ ਨੂੰ ਪਤਾ ਹੋਣੀ ਚਾਹੀਦੀ ਹੈ, ਸਾਰੀ ਟ੍ਰੇਨਿੰਗ ਦੇ ਰਹੇ ਹਾਂ ਤੇ ਕਾਫੀ ਅੱਛੇ ਰਿਜ਼ਲਟਸ ਹੈ ਜੀ, ਮਤਲਬ ਜਿਹੜਾ ਅ, ਲੇਕਿਨ।
ਅੱਜ ਬੇਸਿਕਲੀ ਮੀਟਿੰਗ ਸੀਗੀ, ਜੋ ਡੇਂਗੂ ਦੇ ਨਾਲ ਜਿੰਨੇ ਵੀ ਮੈਜਰਸ ਆਪਾਂ ਸਰਕਾਰ ਲੈ ਰਹੀ ਹੈ, ਉਹ ਮੈਜਰਸ ਨੂੰ ਉਹਦਾ ਜਾਇਜ਼ਾ ਲੈਣ ਲਈ, ਪਲੱਸ ਸੁਪਰਵਿਜ਼ਨ।
ਹੁੰਦੀ ਸਰ ਸਰ ਵੱਲੋਂ ਇੱਕ ਸਪੋਰਟਿਵ ਸੁਪਰਵਾਈਜ਼ਰੀ ਵਿਜ਼ਿਟ ਸੀ ਸਰ ਦੀ। ਉਹਨਾਂ ਨੇ ਸਾਰਾ ਜਾਇਜ਼ਾ ਲਿੱਤਾ ਕਿ ਸ- ਕਿੰਨੇ ਕੇਸ ਨੇ, ਆਪਾਂ ਕੀ ਕੀ ਮੈਜਰਸ ਲੈ ਰਹੇ ਹਾਂ ਤੇ ਸਾਨੂੰ ਗਾਈਡ ਵੀ ਕੀਤਾ ਕਿ ਆਪਾਂ ਉਹ ਕਿਵੇਂ ਹੋਰ ਦਰੁਸਤ ਕਰ ਸਕਦੇ ਹਾਂ। ਪਲੱਸ ਜੋ ਟ੍ਰੀਟਮੈਂਟ ਪੇਸ਼ੈਂਟ ਦੀ ਇੱਥੇ ਹੋ ਰਹੀ ਹੈ ਡੇਂਗੂ ਵਾਰਡ 'ਚ, ਉਹਦਾ ਸਰ ਨੇ ਅਸੈਸਮੈਂਟ ਲਿੱਤੀ ਸਾਡੇ ਵੱਲੋਂ। ਅਸੀਂ ਕਿੰਨੇ ਕੁ ਬੈੱਡਸ ਅਵੇਲੇਬਲ ਕਰਾਏ ਨੇ, ਉਹਦੇ ਬਾਰੇ ਪੁੱਛਿਆ ਸਾਨੂੰ, ਪੇਸ਼ੈਂਟਸ ਕਿੰਨੇ ਨੇ, ਕਿੰਨੇ ਕੇਸਿਸ ਪੋਜ਼ਿਟਿਵ ਆ ਰਹੇ ਨੇ ਕੁਝ ਦਿਨਾਂ ਵਿੱਚ, ਤੇ ਸਰ ਨੇ ਪੂਰਾ ਜਾਇਜ਼ਾ ਲਿੱਤਾ।
ਤੇ ਸਰ, ਅੱਜ ਸਖੀ ਸੈਂਟਰ ਦਾ ਵੀ ਉਦਘਾਟਨ ਕੀਤਾ ਗਿਆ ਉਹਨਾਂ ਵੱਲੋਂ।
ਜੀ, ਜੋ ਸੈਂਟਰ ਬੇਸਿਕਲੀ ਇਹ ਹੈਗਾ, ਇਹ ਅ, ਜੋ ਜਿੰਨੇ ਵੀ ਫੀਮੇਲਸ ਨੇ, ਕਿ ਅਸੌਲਟ ਵਿਕਟਿਮਸ ਨੇ ਜਾਂ ਸੈਕਸ਼ੂਅਲ ਅਸੌਲਟ ਵਿਕਟਿਮਸ ਨੇ ਜਾਂ ਡੋਮੈਸਟਿਕ ਵਾਇਲੈਂਸ ਵਿਕਟਿਮ ਨੇ, ਉਹਨਾਂ ਨੂੰ ਇਹਦੇ ਜੋ- ਜੋ ਸੈਂਟਰ ਹੈ ਉਹਦੇ ਵਿੱਚ ਇਨੀਸ਼ੀਅਲ ਅਸਿਸਟੈਂਸ ਮਿਲਦੀ ਹੈ, ਸ਼ੈਲਟਰ ਵੀ ਮਿਲਦਾ ਹੈ, ਲੀਗਲ ਹੈਲਪ ਵੀ ਮਿਲਦੀ ਹੈ ਉਹਨਾਂ ਨੂੰ। ਤੇ ਸਾਡੇ ਨਾਲ ਅੱਜ ਏਡੀਸੀ ਮੈਮ ਵੀ ਸੀਗੇ ਤੇ civil surgeon ma'am and H M sir ਸੀਗੇ ਤੇ ਉਹਨਾਂ ਨੇ ਜਾਇਜ਼ਾ ਵੀ ਲਿੱਤਾ ਇਹਦਾ ਕਿ ਕਿਵੇਂ ਕੀ ਕੀ ਸਰਵਿਸਿਜ਼ ਨੇ। ਐਪਰੀਸ਼ੀਏਟ ਵੀ ਕੀਤਾ ਕਿ ਇਹ ਜੋ ਸਰਵਿਸਿਜ਼ ਨੇ ਬਹੁਤ ਲੋੜੀਂਦੀ ਨੇ, ਕਿਉਂਕਿ ਇਨੀਸ਼ੀਅਲ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਤੇ ਜੋ ਜੋ ਫੀਮੇਲਸ ਨੇ ਉਹਨਾਂ ਨੂੰ ਇਨੀਸ਼ੀਅਲ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਉਹ ਸੈਂਟਰ ਉਹਨਾਂ ਲਈ ਬਹੁਤ ਹੈਂਡੀ ਹੋਏਗਾ।
ਕੀ ਨਾਮ ਹੈ ਪੂਰਾ ਤੇ ਕੀ ਕਹਿਣਾ ਚਾਹੋਗੇ? ਅੱਜ ਦਾ ਕਿਹੜਾ ਓਪਨਿੰਗ ਹੋਈ ਹੈ, ਉਦਘਾਟਨ ਹੋਇਆ ਗਿਆ, ਕੀ ਹੈ ਮੈਨੂੰ?
ਮੈਂ ਸਾਨੂੰ
ਮੈਂ ਮਾਈਕ ਫੜ ਯਾ ਨਹੀਂ, ਮੈਂ ਫੜ ਲਾਂ ਭਾਈ। ਹਾਂਜੀ।
ਹਾਂਜੀ, ਅ, ਸਖੀ ਵਨ ਸਟਾਪ ਸੈਂਟਰ ਸਾਡੇ ਦਫ਼ਤਰ ਦਾ ਨਾਮ ਹੈ ਜੀ। ਇਸ ਦੇ ਵਿੱਚ ਸਾਡੇ ਕੋਲ ਪੀੜਤ ਮਹਿਲਾਵਾਂ, ਚਾਹੇ ਉਹ ਘਰੇਲੂ ਹਿੰਸਾ ਤੋਂ ਹੋਣ, ਬਲਾਤਕਾਰ ਤੋਂ ਹੋਣ, ਕਿਸੇ ਵੀ ਤਰ੍ਹਾਂ ਦੀ ਹੋਰ ਜਿਹੜੀ ਉਹਨਾਂ ਦੇ ਨਾਲ ਹਿੰਸਾ ਹੁੰਦੀ ਹੈ, ਉਹਦੇ ਲਈ ਸਾਡੇ ਕੋਲ ਆਪਣੀ ਜਿਹੜੀ ਅਰਜ਼ੀ ਦਾਇਰ ਕਰਾ ਸਕਦੀਆਂ ਨੇ। ਉਹ ਸਾਡੇ ਕੋਲ ਸਿੱਧੇ ਤੌਰ ਤੇ ਵੀ ਆ ਸਕਦੀਆਂ ਨੇ, ਕਿਸੇ ਐਨਜੀਓ ਦੇ ਥਰੂ ਵੀ ਆ ਸਕਦੀਆਂ ਨੇ ਤੇ ਸਾਡੇ ਜਿਹੜੇ ਟੋਲ ਫ੍ਰੀ ਨੰਬਰ ਨੇ, ਹੈਲਪਲਾਈਨ ਨੰਬਰ ਨੇ ਜਿਹੜੇ ਸਾਡੇ ਇੱਕ ਸੌ ਇਕਿਆਸੀ ਤੇ ਇੱਕ ਸੌ ਬਾਰਾਂ, ਉਹਨਾਂ ਦੇ ਮਾਧਿਅਮ ਦੇ ਨਾਲ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਕਿੱਦਾਂ ਧੱਕੇ ਤਾਂ ਨਹੀਂ ਖਾਣੇ ਪਊ ਲੋਕਾਂ ਨੂੰ, ਜਿੱਦਾਂ- ਜਿੱਦਾਂ ਵੀ ਸਿਵਲ ਦਾ ਮਾੜਾ ਹਾਲ?
ਦੇਖੋ ਜੀ, ਇਹਦਾ ਨਾਮ ਹੀ ਸਖੀ ਹੈ। ਸਖੀ ਮਤਲਬ ਸਹੇਲੀ। ਤਾਂ ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਡੇ ਵੱਲੋਂ ਉਹਨਾਂ ਦੇ ਨਾਲ ਜਿਹੜਾ ਟਰੀਟ ਕੀਤਾ ਜਾਂਦਾ ਹੈ, ਉਹ ਇੱਕ ਸਹੇਲੀ ਦੀ ਤਰ੍ਹਾਂ ਹੀ ਕੀਤਾ ਜਾਂਦਾ ਗਾ, ਕਿਉਂਕਿ ਅਸੀਂ ਦੇਖਦੇ ਹਾਂ, ਚਾਹੇ ਸਾਡਾ ਸਮਾਜ ਕਿੰਨੀ ਵੀ ਤਰੱਕੀ ਕਰ ਗਿਆ, ਪਰ ਕਿਤੇ ਨਾ ਕਿਤੇ ਹਜੇ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਕੁਰੀਤੀਆਂ ਨੇ। ਉਹਨਾਂ ਕੁਰੀਤੀਆਂ ਦੇ ਕਾਰਨ ਜਿਹੜੀ ਮੈਨੂੰ ਲੱਗਦਾ ਇੱਕ ਔਰਤ ਸਭ ਤੋਂ ਜ਼ਿਆਦਾ ਉਹਦੇ ਜਿਹੜੀ ਵਾਇਲੈਂਟ ਹੁੰਦੀ ਹੈ, ਇਸੇ ਲਈ ਉਹ ਪਹਿਲਾਂ ਹੀ ਡਿਪਰੈਸਡ ਹੁੰਦੀ ਹੈ ਤੇ ਸਾਡੇ ਵੱਲੋਂ ਇਹੀ ਐਫਰਟ ਕੀਤੇ ਜਾਂਦੇ ਨੇ ਕਿ ਉਹਨੂੰ ਇੱਕ ਵਧੀਆ ਅਸੀਂ ਮਾਹੌਲ ਦੇਈਏ ਤਾਂ ਕਿ ਜਿਹੜਾ ਉਹਦੇ ਇੱਕ ਵਧੀਆ ਹਾਲਾਤ ਬਣ ਸਕਣ, ਜੇਕਰ ਉਹ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਹੈ ਤਾਂ।
ਮਿਨਿਸਟਰ ਸਾਹਿਬ ਆਏ ਸੀ, ਕੀ ਮੈਸੇਜ ਲੱਗ ਗਈ ਹੈ ਤੁਹਾਨੂੰ, ਕੀ ਕਹਿ ਕੀ ਹੈ?
ਸਰ ਨੇ ਅ, ਸਾਡਾ ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਕਿ ਹੈਲਥ ਮਿਨਿਸਟਰ ਅ, ਸਾਡੇ ਦਰਮਿਆਨ ਆਏ, ਸਾਡੇ ਦਫ਼ਤਰ ਦਾ ਉਹਨਾਂ ਨੇ ਇੱਕ ਉਦਘਾਟਨ ਕੀਤਾ ਤੇ ਬਾਕੀ ਅਸੀਂ ਹੋਰ ਵੀ ਇਹੀ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਅੱਜ ਇੱਕ ਵਧੀਆ ਅਸੀਂ ਇੱਕ ਸੁਵਿਧਾਵਾਂ ਦੇ ਰਹੇ ਹਾਂ, ਇੱਕ ਪੰਜ ਬੈੱਡ ਦੀ ਸਾਡੇ ਕੋਲ ਸੁਵਿਧਾ ਹੈਗੀ ਆ ਕਿਸੇ ਪੀੜਤ ਔਰਤ ਦੇ ਲਈ, ਜੇਕਰ ਉਹਦੇ ਕੋਲ ਕੋਈ ਰਹਿਣ ਦਾ ਸਹਾਰਾ ਨਹੀਂ ਹੈਗਾ ਤਾਂ ਉਹਨੂੰ ਅਸੀਂ ਸ਼ੈਲਟਰ ਪ੍ਰਦਾਨ ਕਰਾਂਗੇ। ਤਾਂ ਇਸੇ ਤਰ੍ਹਾਂ ਜਿਹੜੇ ਅਗਲੇ ਵੀ ਉਪਰਾਲੇ ਨੇ, ਉਹ ਵੀ ਅਸੀਂ ਵਧੀਆ ਉਤਸ਼ਾਹ ਦੇ ਨਾਲ ਅੱਗੇ ਹੋਰ ਵੀ ਕਰਦੇ ਰਹਾਂਗੇ।
Thank you.
ਮੇਰਾ ਨਾਮ ਲਖਮਿੰਦਰ, ਮੈਂ ਫਾਊਂਡਰ ਹੈਗੀ ਫਿਲੈਂਥਰੋਪਿਕ ਕਲੱਬ ਦੀ। ਸਾਡੇ ਅੱਜ ਕਲੱਬ ਨੇ ਵਨ ਸਟਾਪ ਸੈਂਟਰ ਵਿੱਚ ਅ, ਤਿੰਨ ਰੂਮਸ ਬਣਾ ਕੇ ਦਿੱਤੇ ਨੇ, ਜਿਹੜੇ ਇੱਕ ਲੇਡੀ ਲਈ ਜਿਹੜੀ ਪੰਜ ਡੇਜ਼ ਲਈ, ਪੰਜ ਦਿਨ ਲਈ ਇੱਥੇ ਆ ਕੇ ਰਹੇਗੀ, ਉਹਦੀ ਫੈਸਿਲਿਟੀਜ਼ ਲਈ, ਸਾਰੀ ਉਹਦੀ ਸੁਵ- ਸੁਵਿਧਾਵਾਂ ਲਈ ਅਸੀਂ ਪੰ- ਅ, ਤਿੰਨ ਕਮਰੇ ਬਣਾ ਕੇ ਦਿੱਤੇ ਨੇ, ਤਾਂ ਕਿ ਉਹ ਆਰਾਮ ਨਾਲ ਆ ਕੇ ਰਹਿ ਸਕੇ ਤੇ ਜਿਹੜੀ ਵੀ ਉਹਨੇ ਆਪਣੀ ਲੀਗਲ ਏਡ ਜਾਂ ਪੁਲਿਸ ਏਡ ਚਾਹੀਦੀ ਹੈ, ਉੱਥੇ ਅੰਦਰ ਉਹਨੂੰ ਮਿਲੇਗੀ।
ਮੁੱਖ ਮਹਿਮਾਨ ਕਿਹੜੇ ਆਏ ਜੀ?
ਅ, ਸਾਡੇ ਨਾਲ ਅੱਜ ਡੀਸੀ ਸਰ ਵੀ ਨੇ, ਹੈਲਥ ਮਿਨਿਸਟਰ ਸਰ ਵੀ ਨੇ, A C ma'am, assistant ma'am, commissioner ma'am ਵੀ ਨੇ। ਸਾਰੇ ਆਫੀਸਰਸ ਜਿਹੜੇ ਵੀ ਐਸੋਸੀਏਟਿਡ ਨੇ ਇਸ ਵਨ ਸਟਾਪ ਸੈਂਟਰ ਲਈ, ਉਹ ਸਾਰੇ ਇੱਥੇ ਪਹੁੰਚੇ ਨੇ, ਕਿਉਂਕਿ ਉਹਨਾਂ ਇਹ ਬਹੁਤ ਇੱਕ ਖੁਸ਼ੀ ਦਾ ਮੌਕਾ ਕਿ ਅਸੀਂ ਉਹਨਾਂ ਨੂੰ ਅਪਗ੍ਰੇਡ ਕਰਕੇ ਦਿੱਤਾ, ਇੱਕ ਮੰਦਿਰ ਵੀ ਨਾਲ ਬਣਾ ਕੇ ਦਿੱਤਾ, ਤਾਂ ਕਿ ਜਿਹੜੀ ਲੇਡੀਜ਼ ਆਉਣ, ਉੱਥੇ ਆਰਾਮ ਨਾਲ ਬੈਠ ਕੇ ਪੂਜਾ ਵੀ ਕਰ ਸਕਣ।
ਸੰਸਥਾ ਸਾਰੇ ਕੰਮ ਕਰਦੀ ਰਹੂਗੀ ਅੱਗੇ?
ਹਾਂਜੀ, ਅਸੀਂ ਬਹੁਤ ਕੰਮ ਕੀਤੇ ਨੇ ਕਿ ਸਿਵਲ ਹਸਪਤਾਲ ਸਾਡਾ ਥੈਲੇਸੀਮੀਆ ਵਾਰਡ ਵੀ ਚੱਲ ਰਿਹਾ ਹੈ ਔਰ ਰੈਗੂਲਰ ਚੱਲ ਰਿਹਾ। ਹੁਣ ਅਸੀਂ ਇਹ ਵਨ ਸਟਾਪ ਸੈਂਟਰ ਵੀ ਚਲਾਵਾਂਗੇ। ਸਾਡੇ ਸੈਂਟਰਸ ਆਬਜ਼ਰਵੇਸ਼ਨ ਹੋਮ ਵਿੱਚ ਵੀ ਚੱਲ ਰਿਹਾ ਹੈ, ਹੋਰ ਬਾਲਾਜੀ ਆਸ਼ਰਮ ਚੱਲ ਰਿਹਾ, ਜਮਾਲਪੁਰ ਵਿੱਚ ਚੱਲ ਰਹੇ ਨੇ। ਤਾਂ ਅਸੀਂ ਰੈਗੂਲਰ ਕੰਮ ਕਰਦੇ ਰਹਿੰਦੇ ਹਾਂ, ਤਾਂ ਕਰਦੇ ਵੀ ਰਹਾਂਗੇ।
ਲੋਕਾਂ ਨੂੰ ਕੀ ਮੈਸੇਜ ਦੋਗੇ ਤੁਹਾਡਾ ਬਿਊਰੋ?
ਬਸ ਮੈਂ ਇਹ ਕਹਾਂਗੀ ਕਿ ਅਗਰ ਛੋਟੇ ਛੋਟੇ ਐਵੇਂ ਕਦਮ ਚੁੱਕ ਕੇ ਅਸੀਂ ਕਿਸੇ ਸੁਸਾਇਟੀ 'ਚ ਕੋਈ ਚੇਂਜ ਲਿਆ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਲਿਆਉਣਾ ਚਾਹੀਦਾ। ਆਪਣੇ ਦਿਨ 'ਚ ਭਾਵੇਂ ਦਸ ਮਿੰਟ ਕੱਢ ਕੇ ਤੁਸੀਂ ਕੁਛ ਅੱਛਾ ਡੀਡ ਕਰੋ, ਬਸ ਗੁੱਡ ਡੀਡ।